ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਅੱਜ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੂੰ ਸਮਝ ਸਕਦੇ ਹਾਂ ਵੀ ਤਕਲੀਫ ਕਿਉਂ ਹੋ ਰਹੀ ਹੈ। ਅੱਜ ਚੀਕ ਚੀਕ ਕੇ ਕਹਿ ਰਹੇ ਨੇ ਕਿ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਸਜੀਪੀਸੀ ਬਾਰੇ ਇਹ ਕਹਿਤਾ, ਉਹ ਕਹਿਤਾ। ਐਸਜੀਪੀਸੀ ਬਾਰੇ ਜਦ ਤੁਹਾਡੀਆਂ ਰੈਲੀਆਂ ਹੁੰਦੀਆਂ ਸੀ ਤੇ ਲੰਗਰ ਐਸਜੀਪੀਸੀ ਤੋਂ ਮਤਲਬ ਗੁਰਦੁਆਰਿਆਂ ਤੋਂ ਆਉਂਦਾ ਸੀ। ਜਦ ਕਿੱਥੇ ਵੀ ਤੁਹਾਡੇ ਲੀਡਰ ਰਹਿੰਦੇ ਨੇ ਤੇ ਉਹਨਾਂ ਦੇ ਜਿਹੜੀ ਸਾਰੀ ਸਿਕਿਉਰਿਟੀ ਹੈ ਉਹ ਗੁਰਦੁਆਰੇ ਦੇ ਅੰਦਰ ਪਰਮਾਨੈਂਟ ਕਮਰੇ ਲੈ ਕੇ ਰਹਿੰਦੀ ਹੈ। ਔਰ ਅੱਜ ਜਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਕਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਕਿਵੇਂ ਤੁਸੀਂ ਇਹਨੂੰ ਮਿਸਯੂਜ਼ ਕਰ ਕਰਕੇ ਕਿਵੇਂ ਲੋਕਾਂ ਨਾਲ ਜਿਹੜੇ ਮੱਥਾ ਟੇਕਦੇ ਨੇ ਪੈਸਿਆਂ ਨਾਲ, ਉਹਨਾਂ ਨੂੰ ਕਿਵੇਂ ਮਿਸਯੂਜ਼ ਕਰਦੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਤੁਹਾਨੂੰ ਬਹੁਤ ਤਕਲੀਫ ਹੋ ਰਹੀ ਹੈ। ਮੈਂ ਦੱਸਣਾ ਚਾਹੁੰਦਾ ਕਿ ਇਹ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਬਾਰੇ ਇਹੋ ਜਿਹੇ ਲਫ਼ਜ਼ ਬੋਲਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਕ ਇਹੋ ਜਿਹੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਲੋਕਾਂ ਦੇ ਪਿੰਡਾਂ ਤੱਕ, ਲੋਕਾਂ ਦੇ ਖੇਤਾਂ ਤੱਕ ਜਿਹੜਾ ਨਹਿਰੀ ਪਾਣੀ ਪਹੁੰਚਾਤਾ। ਔਰ ਤੁਸੀਂ ਕੀ ਕੀਤਾ? ਤੁਸੀਂ ਆਪਣੇ ਖੇਤਾਂ ਤੱਕ ਲੈ ਗਏ। ਲੋਕਾਂ ਲਈ ਇਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ